ਹੁਣ ਤੇਰੇ ਐ ਹਵਾਲੇ ਘਰ ਬਾਰ ਪੁੱਤਰਾ, ਓਏ ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਮੈਨੂੰ ਰੰਗਲੀ ਜਵਾਨੀ ਦੀ ਕਸਮ ਬਾਪੂ ਜੀ, ਹੋਣ ਦਿੰਦਾ ਨੀ ਮੈਂ ਗੈਰਤ ਪਸਮ ਬਾਪੂ ਜੀ। ਦਿਊਂ ਉਂਗਲ ਉਠਾਉਣ ਨਾ ਮੈਂ ਇਸ ਜੱਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਜਿਹੜੀ ਕਾਲਜਾਂ ਦੇ ਵਿੱਚ ਜੋ ਹਵਾ ਹੈ ਵਗਦੀ, ਪੇਂਡੂ ਮੁੰਡਿਆਂ ਨੂੰ ਉਹ ਤਾਂ ਬੜੀ ਛੇਤੀ ਲੱਗਦੀ। ਦਿੰਦਾ ਹੁਸਨ ਦਾ ਜਾਦੂ ਮੱਤ ਮਾਰ ਪੁੱਤਰਾ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਓ ਬਾਪੂ ਮੇਰਿਆ, ਮੈਂ ਬਣਦਾ ਨੀ ਮਜਨੂੰ ਕਦੇ, ਹਿੱਕ ਨਾਲ ਨੀ ਲਗਾਉਂਦਾ ਭੈੜੀ ਅੱਗ ਨੂੰ ਕਦੇ। ਨਾਲ ਪੀੜਾਂ ਦੇ ਮੈਂ ਬਿੰਨ੍ਹਦਾ ਨੀ ਤੇਰੀ ਰਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਉਹ ਵੀ ਬਚ ਜੇ ਜਵਾਨਾ ਜਿਹਨੂੰ ਨਾਗ ਡੰਗਦਾ, ਪਰ ਮਿੱਤਰਾਂ ਦਾ ਡੰਗਿਆ ਨੀ ਪਾਣੀ ਮੰਗਦਾ। ਡੰਗ ਮਾਰਦੇ ਟਿਕਾ ਕੇ ਨੇ ਗੱਦਾਰ ਪੁੱਤਰਾ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਓ ਅੱਖਾਂ ਮੀਚ ਕੇ ਨਾ ਜੱਗ ਤੇ ਯਕੀਨ ਕਰੂੰ ਮੈਂ, ਨਾਲੇ ਪੜ੍ਹਾਂਗਾ ਕਿਤਾਬਾਂ, ਨਾਲੇ ਚਿਹਰੇ ਪੜ੍ਹੂੰ ਮੈਂ। ਅੱਖਾਂ ਮੀਚ ਕੇ ਨਾ ਜੱਗ ਤੇ ਯਕੀਨ ਕਰੂੰ ਮੈਂ, ਨਾਲੇ ਪੜ੍ਹਾਂਗਾ ਕਿਤਾਬਾਂ, ਨਾਲੇ ਚਿਹਰੇ ਪੜ੍ਹੂੰ ਮੈਂ। ਮੈਂ ਤਾਂ ਮੁੰਦਰੀ 'ਚ ਜੜੂੰ ਸਦਾ ਸੁੱਚੇ ਨਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਜਿਹੜੇ ਨਸ਼ੇ ਦੇ ਵਪਾਰੀ ਉਹ ਡੋਰੇ ਪਾਉਣਗੇ, ਤੈਨੂੰ ਮੁਫਤ ਖਵਾ ਕੇ ਚਾਟੀ ਉੱਤੇ ਲਾਉਣਗੇ। ਡੂੰਘੀ ਚਾਲ ਦਾ ਨਾ ਹੋ ਜੀਂ ਤੂੰ ਸ਼ਿਕਾਰ ਪੁੱਤਰਾ, ਰੱਖੀਂ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀਂ ਕਾਲਜੇ।
ਓ ਬਾਪੂ ਮੇਰਿਆ, ਤੂੰ ਮੱਥਾ ਗੁਰੂ ਅੱਗੇ ਟੇਕ ਕੇ, ਸੌਂ ਜਾ ਸ਼ਮਲੇ ਦੇ ਵਾਂਗੂ ਤੂੰ ਵੀ ਘੋੜੇ ਵੇਚ ਕੇ। ਬਾਪੂ ਮੇਰਿਆ, ਤੂੰ ਮੱਥਾ ਗੁਰੂ ਅੱਗੇ ਟੇਕ ਕੇ, ਸੌਂ ਜਾ ਸ਼ਮਲੇ ਦੇ ਵਾਂਗੂ ਤੂੰ ਵੀ ਘੋੜੇ ਵੇਚ ਕੇ। ਆਪੇ ਲਵਾਂਗਾ ਪਛਾਣ ਮੈਂ ਤਾਂ ਚੋਰ ਠੱਗ ਨੂੰ, ਰੱਖੂੰ ਜਾਨ ਤੋਂ।
ਹੋ ਰੱਖੀਂ ਕਾਲਜੇ।
ਮੈਂ ਰੱਖੂੰ ਜਾਨ ਤੋਂ। ਸੋ ਹਾਂ, ਆਹ ਗੱਲ ਠੀਕ ਹੈ, ਤੁਸੀਂ ਸਮਝ ਗਏ ਗੱਲ। ਤੇ ਇੱਕ ਮੇਰੀ ਬੇਨਤੀ ਹੈ, ਮੈਂ ਹੋਰ ਕਰ ਦਿਆਂ, ਮੈਂ ਸਮੇਂ ਸਮੇਂ ਦੇ ਨਾਲ ਜਿਹੜੀ ਜਿਹੜੀ ਗੱਲ